ਆ ਪੀਓ ਬਹੁਤ ਸਾਰੀ ਸਾਰਾ ਦਹੀਂ ਮੁਕਾ ਦਿਓ।
ਗੁਰਲੀਨ ਆ ਜਾ ਤੂੰ ਵੀ।
ਭੈਣ ਜੀ, ਹੋ ਜਾ।
ਚਲੋ।
ਠੀਕ ਆ।
ਗੁਰਲੀਨ।
ਆਹੋ, ਹੋ ਜਾ ਤੁਸੀਂ।
ਜਾ।
ਚਲੋ।
ਭੱਜੇ ਭੱਜਿਆ।
ਜਾ ਕਰ ਲਈ।
ਚਲੋ ਆ ਜਾ ਤੁਸੀਂ ਵੀ।
ਕਿੰਨੀ ਰਹਿ ਗਈ ਵਿਚਾਰੀ?
ਚੁੰਨੀ ਵਾਲਾ ਕਾਹਦੇ ਫੜੀ ਚੁੰਨੀ ਦਵਾ ਦਹੀਂ ਉਹ ਕਿੱਥੇ ਆ?
ਬਹੁਤ ਸਾਰੇ ਜਾਣੇ ਮੈਂ ਖਾ ਲੈ ਫੜ।
ਤੇਲ।
ਭੱਜ ਭੱਜ।
ਤੇਲ ਕਿੱਥੇ ਆ?
ਚੱਲ।
ਤੇਰਾ ਪਾਣੀ ਦਾ
ਠੀਕ ਹੈ, ਜ਼ਿਆਦਾ ਨਹੀਂ ਹੋ ਗਿਆ?
ਆਹੋ, ਬਾਬੇ ਨੂੰ ਮੱਥਾ ਟੇਕਣਾ।
ਇੱਧਰ ਹੀ ਸਾਈਡ ਤੇ ਚੰਗਾ।
ਵਾਧੂ।
ਠੀਕ ਆ।
ਚੱਲ ਭੈਣ ਤੂੰ ਵੀ ਆ ਭੈਣ।
ਭੈਣ ਕਰ ਗਈ ਆ।
ਚਲੋ, ਸਾਰੇ ਖੱਬੇ ਹੱਥ ਨਾਲ ਖਵਾਈ ਜਾਣ ਡੇ ਆ, ਮੈਂ ਤਾਂ ਖਵਾਉਣਾ ਖਵਾਉਣਾ।
ਠੀਕ ਆ।
ਰੱਜ ਗਿਆ ਵਾ?
ਨਹੀਂ ਭਰਿਆ ਢਿੱਡ।
ਹੁਣ ਨੀ ਰੋਟੀ ਦੀ ਲੋੜ।
ਕੌਲੀ ਲੈ ਜਾਣਾ ਕੋਈ ਨਹੀਂ ਗੱਡੀ 'ਚ।
ਸਹੀ ਆ, ਗੱਲ ਨਹੀਂ ਕਹਿਣਾ ਕੋਈ।
ਨਹੀਂ।
ਆ ਰਹਿ ਗਈ ਭੂਆ ਇੱਕ।
ਭੂਆ ਰਹਿ ਗਈ ਚਾਚਾ।
ਦੋਨੋਂ ਕਾ ਮੱਥਾ ਟੇਕਣਾ ਬਾਬਾ।
ਨਹੀਂ ਵੇਖਾ ਜਦੋਂ ਓਕੇ ਆ।
ਚੱਲ ਮੱਥਾ ਟੇਕਣਾ ਬਾਬੇ ਜੀ ਅੰਦਰ ਜਾ।
ਚਲ ਆ ਜਾ ਪੁੱਤ, ਮੱਥਾ ਟੇਕ ਲਓ।
ਆ ਜਾ,
ਇੱਥੇ ਤੇ ਪਏ।
ਆ ਫੜੋ ਕੰਨੇ ਖਾਣਾ।
ਖਾ ਲਾ ਆਪ, ਖਾਣਾ ਤੇ
ਚਲ ਆ ਜਾ। ਲੈ ਫੜਾ ਦੇ। ਖਾ ਦਹੀਂ ਖਾ ਖਾ ਖਾ।
ਖਾ ਲਾ ਪਹਿਲਾਂ ਦਹੀਂ ਖਾ ਲਾ, ਖਾ ਲਾ ਸਾਰਾ ਖਾ ਲਾ, ਕੋਈ ਨਹੀਂ।
ਚੱਲ ਜੁੱਤੀ ਲਾ।
ਜਾ ਮੱਥਾ ਟੇਕ ਲਾ।